ਲਓ ਜੀ, ਠੋਕ ਵਜਾ ਕੇ ਚੈਲੰਜ ਕਰਦੇ ਆ। ਜਿਹੜਾ ਬਾਜ਼ਾਰ ਚ ਆ ਕੇ ਤੁਸੀਂ ਲੈਂਦੇ ਹੋ ਚਾਰ ਸੌ ਰੁਪਏ ਦਾ ਸੂਟ, ਬੁੱਟਰ ਰੋਡ Qadian ਆ ਜਾਓ, ਲੈ ਜਾਓ ਸਿਰਫ ਦੋ ਸੌ ਰੁਪਏ ਦਾ ਸੂਟ। ਤਿੰਨ ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੱਕ ਵੱਡੇ ਫਾਇਦੇ ਹੋਣੇ ਆ।
ਚੱਕੋ, ਇੱਕ ਇੱਕ ਹਜ਼ਾਰ ਰੁਪਏ ਦੇ ਸੂਟ ਮਿਲਣੇ ਵਾਲੇ ਇੱਕ ਹਜ਼ਾਰ ਦੇ ਦੋ। ਆਹ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ, ਦੋ ਦੋ ਸੌ ਵਾਲੇ ਪਿਓਰ ਕਾਟਨ ਦੇ ਦੁਪੱਟੇ ਲਾ ਕੇ ਦੇਤੇ ਆ।
ਕੋਈ ਇਹਦਾ ਛੇ ਸੌ ਮੰਗਦਾ, ਅਸੀਂ ਤੁਹਾਨੂੰ ਸਿਰਫ ਡੇਢ ਸੌ ਰੁਪਏ 'ਚ ਡਬਲ ਬੈੱਡ ਦੀ ਚਾਦਰ ਦੇ ਰਹੀ ਹਾਂ ਡੇਢ ਸੌ ਰੁਪਏ 'ਚ।
ਤਿੰਨ ਸੌ ਰੁਪਏ ਦਾ ਮੈਚਿੰਗ ਸੂਟ ਲੈ ਜਾਓ, ਆ ਜਾਓ Uncle Om ਬੁੱਟਾ ਰੋਡ Qadian ਦੇ, ਤਿੰਨ ਤਿੰਨ ਸੌ ਰੁਪਏ ਦੀ ਕਰਤੀ।
ਆਹ ਹੀ ਸੂਟ ਆ ਜਿਹੜੇ ਤੁਸੀਂ ਡੰਮੀਆਂ ਦੇ ਲੱਗੇ ਦੇਖ ਕੇ ਲੈ ਲੈਂਦੇ ਹੋ ਹਜ਼ਾਰ ਰੁਪਏ ਦਾ, ਗਿਆਰਾਂ ਸੌ ਦਾ, ਬਾਰਾਂ ਸੌ ਦਾ। ਸਾਡੇ ਕੋਲ ਆ ਜਾਓ, ਹਜ਼ਾਰ ਦੇ ਦੋ ਲੈ ਜਾਓ, ਪੰਜ ਸੌ ਰੁਪਏ ਦਾ ਸੂਟ ਦਵਾਂਗੇ।
ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ, ਟੌਪ ਕਲਾਸ ਦੇ ਨਵੇਂ ਡਿਜ਼ਾਈਨ ਆ ਗਏ ਆ। ਪੰਜ ਪੰਜ ਸੌ ਰੁਪਏ 'ਚ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਪਿਓਰ ਕਾਟਨ ਦੇ ਦੁਪੱਟੇ, ਪਿਓਰ ਕਾਟਨ ਦੀਆਂ ਬਾਟਮਾਂ, ਪਿਓਰ ਕਾਟਨ ਦੀਆਂ ਸ਼ਰਟਾਂ।
ਇਹ ਕੋਈ ਪੰਦਰਾਂ ਸੌ ਦਾ ਨਹੀਂ, ਕੋਈ ਸਤਾਰਾਂ ਸੌ ਦਾ ਨਹੀਂ। ਰੇਟ ਚੈੱਕ ਕਰੋ, ਸਿਰਫ ਅੱਠ ਸੌ ਪੰਜਾਹ ਚ। ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਵਿਆਹ ਸ਼ਾਦੀ ਦਾ, ਦਾਜਬਰੀ ਦਾ, ਦੇਣ ਲੈਣ ਦਾ ਕੱਪੜਾ ਲੈਣਾ ਪੰਜਾਹ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਦੇਣਾ ਪੰਜਾਹ ਹਜ਼ਾਰ ਦਾ ਕੱਪੜਾ ਸਿਰਫ ਵੀਹ ਹਜ਼ਾਰ 'ਚ।
ਤੁਸੀਂ ਚੈੱਕ ਕਰੋ, ਪਿਓਰ ਦੁਪੱਟੇ ਦੇ ਨਾਲ ਜਾਮ ਕਾਟਨ ਦਾ ਸੂਟ, ਜਿਹੜਾ ਬਾਜ਼ਾਰਾਂ 'ਚ ਪੰਦਰਾਂ ਸੌ ਤੋਂ ਘੱਟ ਨਹੀਂ ਜੇ ਮਿਲਦਾ, ਚੱਕੋ ਸਾਢੇ ਅੱਠ ਸੌ ਰੁਪਏ ਦਾ।
ਵੱਡੇ ਵੱਡੇ ਬ੍ਰਾਂਡ ਚੈੱਕ ਕਰ ਲਓ, ਰਾਸ ਦਾ ਬ੍ਰਾਂਡ ਚਾਹੇ ਤੁਸੀਂ ਲੈਣਾ ਹੈਗਾ ਆ, ਰਾਮ ਟੈਕਸ ਦਾ ਬ੍ਰਾਂਡ, ਸਾਰੇ ਬ੍ਰਾਂਡ, ਕਾਟਨ ਦੇ ਸੂਟ, ਮਸਲੀਨ ਦੇ ਸੂਟ। ਆਹ ਦੇਖੋ ਤਾਂ ਕਿੰਨਾ ਪਿਆਰਾ ਸੂਟ ਆ, ਕਿਸੇ ਨੇ ਨਹੀਂ ਦੇਣਾ ਸਾਨੂੰ ਬਾਰਾਂ ਸੌ ਪਝੱਤਰ ਰੁਪਏ।
ਯੂਨੀਕ ਪੀਸ ਹੈ, ਸਟਾਈਲਿਸ਼ ਪੀਸ ਹੈ, ਬਾਜ਼ਾਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਮਿਲਦਾ, ਸਾਡੇ ਕੋਲ ਲੈ ਜਾਓ ਪੱਚੀ ਸੌ ਰੁਪਏ ਦਾ।
ਦੇਖੋ ਫਰੰਟ ਕਿੰਨਾ ਹੈਵੀ ਆ। ਤੁਸੀਂ ਸ਼ਰਟ ਚੈੱਕ ਕਰ ਲਈ, ਆਹ ਦੁਪੱਟਾ ਤੁਸੀਂ ਚੈੱਕ ਕਰ ਲਓ, ਇਸ ਦੇ ਨਾਲ ਤੁਸੀਂ ਦੇਖੋ ਸ਼ਰਾਰਾ ਦੇਖ ਲਓ, ਪਲਾਜੋ ਦੇਖ ਲਓ, ਇਹ ਵੀ ਬੜਾ ਪਿਆਰਾ ਪੀਸ। ਬਾਜ਼ਾਰ ਦੇ ਵਿੱਚ ਪੈਂਹਠ ਸੌ ਰੁਪਈਆ, ਅਸੀਂ ਤੁਹਾਨੂੰ ਪੱਚੀ ਛੱਬੀ ਸੌ ਰੁਪਏ 'ਚ ਇਦਾਂ ਦੀ ਚੀਜ਼ ਦੇ ਦੇਣੀ ਆ। ਪੰਤਾਲੀ ਸੌ ਪੰਜਾਹ ਰੁਪਏ 'ਚ ਤੁਹਾਨੂੰ ਇਦਾਂ ਦੀ ਚੀਜ਼ਾਂ ਦੇ ਦੇਣੀ ਆ। ਦੇਖੋ ਪਹੁੰਚ ਰਹੇ ਕਿੰਨਾ ਪਿਆਰਾ ਵਰਕ ਹੈਗਾ।
ਦੇਖੋ ਜੀ, ਪਾਰਟੀ ਵੇਅਰ ਵਿਆਹ ਸ਼ਾਦੀ ਵਾਸਤੇ ਤੁਸੀਂ ਡਰੈਸ ਰੈਂਟ ਤੇ ਲੈਣ ਚਲੇ ਜਾਓ, ਪੰਜ ਪੰਜ ਛੇ ਛੇ ਹਜ਼ਾਰ ਰੁਪਏ ਇਕੱਲਾ ਰੈਂਟ ਮੰਗ ਲੈਂਦੇ ਆ, ਪਰ ਪੰਜ ਛੇ ਹਜ਼ਾਰ ਦੇ ਵਿੱਚ ਤੁਹਾਨੂੰ ਦੇ ਦੇਣੀ, ਤੁਸੀਂ ਭਾਵੇਂ ਖੁਦ ਦੀ ਡਰੈਸ ਲੈ ਜਾਓ।
ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਤੁਸੀਂ ਲੈਂਦੇ ਹੋ, ਪੰਦਰਾਂ ਪੰਦਰਾਂ ਹਜ਼ਾਰ ਦੇ, ਅਸੀਂ ਤੁਹਾਨੂੰ ਦੇ ਦੇਣੇ ਆ ਪੰਜ ਪੰਜ ਹਜ਼ਾਰ ਦੇ ਵਿੱਚ। ਜਿਹੜੇ ਰੈੱਡ ਸੂਟ ਤੁਸੀਂ ਲੈਂਦੇ ਹੋ, ਕੋਈ ਦਸ ਹਜ਼ਾਰ ਦਾ, ਕੋਈ ਗਿਆਰਾਂ ਹਜ਼ਾਰ ਦਾ, ਕੋਈ ਬਾਰਾਂ ਹਜ਼ਾਰ ਦਾ, ਅਸੀਂ ਤੁਹਾਨੂੰ ਦੇ ਦੇਣਾ ਪੈਂਹਠ ਸੌ ਰੁਪਏ ਦੇ ਵਿੱਚ। ਲਓ ਜੀ, ਠੋਕ ਵਜਾ ਕੇ ਚੈਲੰਜ ਕਰਦੇ ਆ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ ਚਾਰ ਸੌ ਰੁਪਏ ਦਾ ਸੂਟ, ਬੁੱਟਰ ਰੋਡ Qadian ਆ ਜਾਓ, ਲੈ ਜਾਓ ਸਿਰਫ ਦੋ ਸੌ ਰੁਪਏ ਦਾ ਸੂਟ। Uncle Om ਨੇ ਵੱਡੇ ਫਾਇਦੇ ਕਰਤੇ ਆ। ਖੁੱਲਾ ਚੈਲੰਜ ਹੈ ਜੀ, ਖੁੱਲਾ ਚੈਲੰਜ। ਨਾ ਕਿਸੇ ਹੋਲਸੇਲਰ ਤੋਂ, ਨਾ ਕਿਸੇ ਫੈਕਟਰੀ ਵਾਲੇ ਤੋਂ, ਨਾ ਕਿਸੇ ਮਿੱਲ ਵਾਲੇ ਤੋਂ ਸਾਡੇ ਰੇਟ ਨਹੀਂ ਦੇ ਹੋਣੇ। ਆਹ ਦੇਖੋ, ਸੂਟ ਵੀ ਚੈੱਕ ਕਰ ਲਓ, ਡਿਜ਼ਾਈਨ ਵੀ ਚੈੱਕ ਕਰ ਲਓ, ਆਹ ਰੇਟ ਚੈੱਕ ਕਰ ਲਓ। ਬਾਜ਼ਾਰ 'ਚ ਚਾਰ ਸੌ, ਸਾਡਾ ਰੇਟ ਦੋ ਸੌ, ਦੋ ਸੌ ਰੁਪਏ 'ਚ ਸੂਟ ਦੇ ਰਹੇ ਆ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ ਹੋ, ਛੇਤੀ ਆ ਜਾਓ Uncle Om ਬੁੱਟਰ ਰੋਡ Qadian. ਧਿਆਨ ਦੇ ਨਾਲ ਗੱਲ ਸੁਣ ਲਓ, ਤਿੰਨ ਜੁਲਾਈ ਤੱਕ ਤਿੰਨ ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਤੱਕ ਵੱਡੇ ਫਾਇਦੇ ਹੋਣੇ ਆ।
ਬਿਲਕੁਲ ਜੀ, ਆ ਜਾਓ, ਚਾਹੇ ਛੋਟੀ ਮੋਟੀ ਬੁਟੀਕ ਹੈ, ਚਾਹੇ ਰੀਸੇਲਰ ਹੈ, ਚਾਹੇ ਤੁਹਾਡਾ ਫੇਰੀ ਲਾਉਣ ਦਾ ਕੰਮ ਆ, ਆ ਜਾਓ, ਆ ਜਾਓ Uncle Om Qadian, ਜਿੱਥੇ ਵੱਡੇ ਫਾਇਦੇ ਹੋਈ ਜਾਂਦੇ ਆ। ਚੱਕੋ ਇੱਕ ਇੱਕ ਹਜ਼ਾਰ ਰੁਪਏ ਦੇ ਸੂਟ ਮਿਲਣੇ ਵਾਲੇ ਇੱਕ ਹਜ਼ਾਰ ਦੇ ਦੋ, ਆਹ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ, ਦੋ ਦੋ ਸੌ ਵਾਲੇ ਪਿਓਰ ਕਾਟਨ ਦੇ ਦੁਪੱਟੇ ਲਾ ਕੇ ਦੇਤੇ ਆ। ਆ ਜਾਓ Uncle Om ਬੁੱਟਰ ਰੋਡ Qadian ਦੇ ਵਿੱਚ ਆ ਜਾਓ। ਜੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਵਾ ਤਾਂ ਆ ਜਾਓ Uncle Om ਬੁੱਟਰ ਰੋਡ Qadian ਤੇ।
ਆ ਦੇਖੋ ਜੀ, ਕੋਈ ਇਹਦਾ ਸੱਤ ਸੌ ਹੀ ਮੰਗ ਲੈਂਦਾ, ਕੋਈ ਇਹਦਾ ਛੇ ਸੌ ਮੰਗ ਲੈਂਦਾ, ਅਸੀਂ ਤੁਹਾਨੂੰ ਸਿਰਫ ਡੇਢ ਸੌ ਰੁਪਏ 'ਚ ਡਬਲ ਬੈੱਡ ਦੀ ਚਾਦਰ ਦੇ ਰਹੀ ਹਾਂ ਡੇਢ ਸੌ ਰੁਪਏ 'ਚ। ਦੇਖੋ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਸਰਾਣੇ ਕਵਰ ਨਾਲ ਦੇਵਾਂਗੇ, ਡਬਲ ਬੈੱਡ ਦੀ ਚਾਦਰ ਸਿਰਫ ਡੇਢ ਸੌ ਰੁਪਏ 'ਚ ਲੈ ਜਾਓ ਤੁਸੀਂ।
ਆ ਚੱਕੋ ਜੀ, ਮੈਚਿੰਗ ਆ ਗਈ, ਮੈਚਿੰਗ ਲੈ ਜਾਓ, ਜਿਹੜੀ ਬਾਜ਼ਾਰਾਂ 'ਚ ਛੇ ਛੇ ਸੌ ਰੁਪਏ ਦੀ ਮਿਲਦੀ ਹੈ, ਲੈ ਜਾਓ ਤਿੰਨ ਸੌ ਰੁਪਏ ਦੀ, ਤਿੰਨ ਸੌ ਰੁਪਏ ਦਾ ਮੈਚਿੰਗ ਸੂਟ ਲੈ ਜਾਓ। ਆ ਜਾਓ Uncle Om ਬੁੱਟਾ ਰੋਡ Qadian ਦੇ, ਤਿੰਨ ਤਿੰਨ ਸੌ ਰੁਪਏ ਦੀ ਕਰਤੀ ਆਲ ਓਵਰ ਮੈਚਿੰਗ ਪ੍ਰਿੰਟ ਕਰਕੇ ਜੀ, ਜ਼ਬਰਦਸਤ ਡਿਜ਼ਾਈਨ ਆ ਗਿਆ। ਆ ਜਾਓ Uncle Om ਬੁੱਟਰ ਰੋਡ Qadian.
ਆਹ ਹੀ ਸੂਟ ਆ ਜਿਹੜੇ ਤੁਸੀਂ ਡੰਮੀਆਂ ਦੇ ਲੱਗੇ ਦੇਖ ਕੇ ਲੈ ਲੈਂਦੇ ਹੋ ਹਜ਼ਾਰ ਰੁਪਏ ਦਾ, ਗਿਆਰਾਂ ਸੌ ਦਾ, ਬਾਰਾਂ ਸੌ ਦਾ। ਸਾਡੇ ਕੋਲ ਆ ਜਾਓ, ਹਜ਼ਾਰ ਦੇ ਦੋ ਲੈ ਜਾਓ, ਪੰਜ ਸੌ ਰੁਪਏ ਦਾ ਸੂਟ ਦਵਾਂਗੇ। ਅੱਛਾ, ਪੰਜ ਸੌ ਰੁਪਏ 'ਚ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਪੰਜ ਡਿਜ਼ਾਈਨ ਨਹੀਂ, ਸੈਂਕੜੇ ਡਿਜ਼ਾਈਨ ਦੇ ਦਿਆਂਗੇ। ਬਾਰ-ਬਾਰ ਤੁਹਾਨੂੰ ਅਸੀਂ ਯਾਦ ਕਰਾ ਰਹੇ ਹਾਂ, ਤਿੰਨ ਜੁਲਾਈ ਤੋਂ ਪਹਿਲਾਂ ਪਹਿਲਾਂ, ਵੀਰਵਾਰ ਤੋਂ ਪਹਿਲਾਂ ਆ ਜਾਓ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਜਿੱਥੇ ਤੁਹਾਨੂੰ ਸੂਟ ਵੀ ਸਸਤੇ ਦੇਣੇ ਆ, ਰੰਗ ਵੀ ਸੋਹਣੇ ਦੇਣੇ ਆ, ਚੈਲੰਜ ਵੀ ਨਾਲ ਦੇਣਾ। ਅਸੀਂ ਜੋ ਕਹਿ ਰਹੇ ਹਾਂ ਲਿਖ ਲਿਖ ਕੇ ਰੇਟ ਲਾਤਾ। ਬਾਜ਼ਾਰ ਦਾ ਰੇਟ ਇੱਕ ਹਜ਼ਾਰ ਰੁਪਈਆ, ਸਾਡੇ ਕੋਲ ਇੱਕ ਹਜ਼ਾਰ ਦੇ ਦੋ, ਮਤਲਬ ਪੰਜ ਸੌ ਦਾ ਸੂਟ ਲੈ ਜਾਓ ਤੁਸੀਂ।
ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ, ਟੌਪ ਕਲਾਸ ਦੇ ਨਵੇਂ ਡਿਜ਼ਾਈਨ ਆ ਗਏ ਆ। ਪੰਜ ਪੰਜ ਸੌ ਰੁਪਏ 'ਚ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਪਿਓਰ ਕਾਟਨ ਦੇ ਦੁਪੱਟੇ, ਪਿਓਰ ਕਾਟਨ ਦੀਆਂ ਬਾਟਮਾਂ, ਪਿਓਰ ਕਾਟਨ ਦੀਆਂ ਸ਼ਰਟਾਂ। ਆਹ ਚੈੱਕ ਕਰੋ ਜੀ, ਕਢਾਈ ਕਿੰਨੀ ਜ਼ਬਰਦਸਤ ਹੋਈ, ਦੁਪੱਟਾ ਪਿਓਰ ਡਿਜੀਟਲ ਦਾ ਲੱਗਿਆ ਹੋਇਆ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਇੱਕ ਹਜ਼ਾਰ ਤੋਂ ਘੱਟ ਨਹੀਂ ਦੇਣਾ। ਇਹ ਵੀ ਲੈ ਜਾਓ ਪੰਜ ਸੌ ਰੁਪਏ ਦੇ ਵਿੱਚ।
ਦੇਖੋ ਬਹੁਤ ਸੋਹਣੇ ਸੂਟ ਆ, ਡਿਜ਼ਾਈਨਿੰਗ ਬਹੁਤ ਜ਼ਿਆਦਾ ਪਿਆਰੀ ਆ, ਸਿੱਧੇ ਮਿੱਲਾਂ ਨਾਲ ਹੱਥ ਭਿੜ ਗਿਆ, ਫੈਕਟਰੀ ਵਾਲਾ ਫਿਰ ਗਿਆ, ਸੂਰਤ ਡਾਇਰੈਕਟ ਫੈਕਟਰੀ ਤੋਂ ਕੱਪੜਾ ਲਿਆਏ ਆ, ਸਸਤਾ ਲੈ ਕੇ ਆਏ ਆ, ਸਸਤਾ ਦੇਣਾ ਆ। ਹੁਣ ਤੁਸੀਂ ਚੈੱਕ ਕਰ ਲਓ, ਸੂਟ ਤਾਂ ਹੈਗਾ ਨਾ ਵਧੀਆ, ਦੁਪੱਟਾ ਦੇਖੋ ਖੁੱਲਾ ਡੁੱਲਾ ਦੁਪੱਟਾ, ਐਵੇਂ ਤੁਹਾਨੂੰ ਦੁਪੱਟੀਆਂ ਨਹੀਂ ਦੇਣੀਆਂ, ਦੁਪੱਟੇ ਦੇਣੇ ਆ। ਇਹ ਵੀ ਪੰਜ ਸੌ ਰੁਪਏ ਦਾ ਸੂਟ ਆ ਜੀ, ਪੰਜ ਸੌ ਰੁਪਏ ਦਾ।
ਦੇਖੋ ਜੀ, ਬੁਟੀਕ ਸੂਟ ਆ ਗਏ, ਸੋਲੋ ਸੂਟ ਆ ਗਏ, ਫੋਟੋਆਂ ਵਾਲੇ ਸੂਟ ਆ ਗਿਆ। ਆ ਜਾਓ Uncle Om ਬੁੱਟਰ ਰੋਡ Qadian ਤੇ। ਆਹ ਸੂਟ ਜਿਹੜਾ ਫੋਟੋ ਵਾਲਾ ਦਿਖਾ ਰਹੇ ਤੁਹਾਨੂੰ, ਬਾਜ਼ਾਰਾਂ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਨਹੀਂ ਜੇ ਮਿਲਣਾ। ਚੱਕੋ ਸਾਢੇ ਸੱਤ ਸੌ ਰੁਪਏ ਦਾ।
ਦੇਖੋ ਸਾਢੇ ਸੱਤ ਸੌ 'ਚ ਇੱਕ ਨਹੀਂ, ਦੋ ਨਹੀਂ, ਜਿੰਨੇ ਮਰਜੀ ਪੰਦਰਾਂ ਸੌ ਦੇ ਦੋ ਸੂਟ ਕਰਤੇ ਆ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ। ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵਜੇ ਦਾ ਲੈਣਾ, ਦੇਣ ਲੈਣ ਲਈ ਲੈਣਾ, ਸਾਰਿਆਂ ਦੇ ਵੱਡੇ ਫਾਇਦੇ। ਇਹ ਕੋਈ ਪੰਦਰਾਂ ਸੌ ਦਾ ਨਹੀਂ, ਕੋਈ ਸਤਾਰਾਂ ਸੌ ਦਾ ਨਹੀਂ, ਰੇਟ ਚੈੱਕ ਕਰੋ, ਸਿਰਫ ਅੱਠ ਸੌ ਪੰਜਾਹ 'ਚ, ਅੱਠ ਸੌ ਪੰਜਾਹ ਦੇ ਵਿੱਚ ਸੂਟ ਦੇਣਾ। ਕਢਾਈਆਂ ਘੇਰੇ ਤੇ ਦੇਖ ਲਓ, ਮਿਰਰ ਵਰਕ ਹੋਇਆ ਆ, ਦੁਪੱਟਾ ਖੁੱਲਾ ਡੁੱਲਾ, ਕੁੜੀਆਂ ਚਿੜੀਆਂ ਵਾਲੇ ਸੂਟ, ਬਜ਼ੁਰਗਾਂ ਦੇ ਸੂਟ, ਮਿਡਲ ਏਜ ਲਈ ਸੂਟ, ਸਾਰਿਆਂ ਲਈ ਮਿਲ ਜਾਣੇ ਆ। ਇੱਕ ਗੱਲ ਦਾ ਅਸੀਂ ਚੈਲੰਜ ਤੁਹਾਨੂੰ ਕਰ ਦਿੰਨੇ ਆ, ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਵਿਆਹ ਸ਼ਾਦੀ ਦਾ, ਦਾਜ ਬਰੀ ਦਾ, ਦੇਣ ਲੈਣ ਦਾ ਕੱਪੜਾ ਲੈਣਾ ਪੰਜਾਹ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਦੇਣਾ ਪੰਜਾਹ ਹਜ਼ਾਰ ਦਾ ਕੱਪੜਾ ਸਿਰਫ ਵੀਹ ਹਜ਼ਾਰ 'ਚ। ਇੰਨਾ ਵੱਡਾ ਫਰਕ ਤੁਹਾਡਾ Uncle Om ਬੁੱਟਰ ਰੋਡ Qadian ਨੇ ਪਾ ਦਿੱਤਾ ਫਰਕ।
ਦੇਖੋ ਜੀ, ਡਿਜੀਟਲ ਸੂਟ ਆ, ਡਿਜੀਟਲ ਦੁਪੱਟੇ, ਸ਼ਾਨਦਾਰ ਚੀਜ਼ਾਂ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ, Uncle Om ਬੁੱਟਰ ਰੋਡ Qadian ਤੇ ਮਿਲਣੀਆਂ। ਡਿਜ਼ਾਈਨਰ ਪੀਸ ਦੇਣੇ ਆ ਤੁਹਾਨੂੰ ਡਿਜ਼ਾਈਨਰ। ਤੁਸੀਂ ਦੁਪੱਟੇ ਬਹੁਤ ਸੋਹਣੇ, ਸੂਟ ਬਹੁਤ ਸੋਹਣੇ, ਤੁਸੀਂ ਚੈੱਕ ਕਰੋ ਪਿਓਰ ਦੁਪੱਟੇ ਦੇ ਨਾਲ ਜਾਮ ਕਾਟਨ ਦਾ ਸੂਟ, ਜਿਹੜਾ ਬਾਜ਼ਾਰਾਂ 'ਚ ਪੰਦਰਾਂ ਸੌ ਤੋਂ ਘੱਟ ਨਹੀਂ ਜੇ ਮਿਲਦਾ, ਚੱਕੋ ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਰੁਪਏ ਦਾ ਸੂਟ ਦੇ ਰਹੇ ਆ ਜਾਮ ਕਾਟਨ ਦਾ, ਨਾਲ ਦੁਪੱਟਾ ਡਿਜੀਟਲ ਲਾ ਕੇ। ਚਾਹੇ ਰਾਮਟੈਕਸ ਬ੍ਰਾਂਡ ਲਾ ਲਓ, ਚਾਹੇ ਸਹਿਬਾ ਲਾ ਲਓ, ਚਾਹੇ ਰਾਸ ਲਾ ਲਓ, ਜ਼ਬਰਦਸਤ। ਆਹ ਚੈੱਕ ਕਰੋ ਜੀ, ਜਾਮ ਦੇ ਉੱਤੇ ਕਢਾਈ ਵਾਲਾ ਸੂਟ ਕਿਸੇ ਨੇ ਤੁਹਾਨੂੰ ਦੋ ਹਜ਼ਾਰ ਤੋਂ ਘੱਟ ਨਹੀਂ ਦੇਣਾ, ਪਰ ਇੱਥੇ ਮਿਲਣ ਜਾ ਰਿਹਾ ਤੁਹਾਨੂੰ ਇੱਕ ਹਜ਼ਾਰ ਰੁਪਏ ਦਾ।
ਇੱਕ ਹਜ਼ਾਰ ਦਾ ਸੂਟ ਤੁਹਾਨੂੰ ਅਸੀਂ ਉਹਦੇ ਵਿੱਚ ਵੀ ਦੇਤਾ। ਆ ਵੀ ਦੇਖੋ, ਵੱਡੇ ਵੱਡੇ ਬ੍ਰਾਂਡ ਚੈੱਕ ਕਰ ਲਓ, ਰਾਸ ਦਾ ਬ੍ਰਾਂਡ ਚਾਹੇ ਤੁਸੀਂ ਲੈਣਾ ਹੈਗਾ ਆ, ਰਾਮ ਟੈਕਸ ਦਾ ਬ੍ਰਾਂਡ, ਸਾਰੇ ਬ੍ਰਾਂਡ, ਕਾਟਨ ਦੇ ਸੂਟ, ਮਸਲੀਨ ਦੇ ਸੂਟ। ਆਹ ਦੇਖੋ ਤਾਂ ਕਿੰਨਾ ਪਿਆਰਾ ਸੂਟ ਆ, ਕਿਸੇ ਨੇ ਨਹੀਂ ਦੇਣਾ ਸਾਨੂੰ ਬਾਰਾਂ ਸੌ ਪਝੱਤਰ ਰੁਪਏ 'ਚ, ਬਾਰਾਂ ਸੌ ਪਝੱਤਰ ਰੁਪਏ ਦੇ ਦੇਣਾ। ਚਾਹੇ ਤੁਸੀਂ ਟੀਚਰ ਹੋ, ਚਾਹੇ ਤੁਸੀਂ ਡੇਲੀ ਜੌਬ ਕਰਦੇ ਹੋ, ਆਫਿਸ ਦੇ ਵਿੱਚ ਜਾਣਾ ਤੇ ਤੁਸੀਂ ਵੀ ਚਾਹੁੰਦੇ ਹੋ ਵੀ ਚੰਗਾ ਕੱਪੜਾ ਪਾ ਕੇ ਜਾਈਏ, ਹੈ ਨਾ। ਆਹ ਦੇਖੋ, ਬਾਰਾਂ ਸੌ ਪਝੱਤਰ ਰੁਪਈਆ ਸਾਡਾ ਰੇਟ ਆ, ਸਤਾਰਾਂ ਸੌ ਪੰਜਾਹ, ਦੋ ਹਜ਼ਾਰ, ਬਾਈ ਸੌ ਬਾਜ਼ਾਰ ਦਾ ਰੇਟ ਆ। ਇਸ ਲਈ ਕਹਿੰਦੇ ਸਮਰ ਸੇਲ ਚੱਲ ਰਹੀ ਆ, ਤਿੰਨ ਜੁਲਾਈ ਤੱਕ ਚੱਲ ਰਹੀ ਆ। ਤਿੰਨ ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਆ ਜਾਊਗਾ, ਵੱਡੇ ਫਾਇਦੇ ਹੋ ਜਾਊਗੇ। ਆਹ ਦੇਖੋ ਸੂਟ ਤੇ ਡਿਜ਼ਾਈਨ ਵੀ ਬੜਾ ਪਿਆਰਾ।
ਦੇਖੋ ਜੀ, ਬਰਬਰੀ ਬਰਬਰੀ ਕਾਟਨ ਦਾ ਸੂਟ ਆ, ਬਰਬਰੀ ਕਾਟਨ ਦਾ ਦੁਪੱਟਾ, ਬਰਬਰੀ ਕਮੀਜ਼ ਆ ਤੇ ਬਾਟਮ ਪਿਓਰ ਮਸਲੀਨ ਦੀ ਲੱਗੀ ਆ। ਬੁਟੀਕ ਪੀਸ ਹੈ, ਸਟਾਈਲਿਸ਼ ਪੀਸ ਹੈ, ਬਾਜ਼ਾਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਮਿਲਦਾ, ਸਾਡੇ ਕੋਲ ਲੈ ਜਾਓ ਪੱਚੀ ਸੌ ਰੁਪਏ ਦਾ, ਪੱਚੀ ਸੌ ਰੁਪਏ 'ਚ ਦੇ ਦੇਣਾ ਬਰਬਰੀ ਸੂਟ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਬੇਸ ਨਵੇਂ ਆ ਚੁੱਕੇ ਆ, ਚਾਹੇ ਮੱਲ ਕਾਟਨ ਦੇ ਵਿੱਚ ਲੈ ਲਓ, ਚਾਹੇ ਬਰਬਰੀ ਸਿਲਕ ਦੇ ਵਿੱਚ ਲੈ ਲਓ, ਚਾਹੇ ਬਰਬਰੀ ਕਾਟਨ 'ਚ ਲੈ ਲਓ, ਚਾਹੇ ਸ਼ਿਮਰ ਦੇ ਵਿੱਚ ਲੈ ਲਓ, ਡਿਜ਼ਾਈਨਿੰਗ ਬੇਸ ਕੁਆਲਿਟੀਆਂ ਦੇ ਤੁਹਾਨੂੰ ਡਿਫਰੈਂਟ ਦਵਾਂਗੇ। Uncle Om ਤੁਸੀਂ ਆਉਣਾ ਬੁੱਟਰ ਰੋਡ Qadian ਤੇ। ਦੇਖੋ ਬੁੱਟਰ ਰੋਡ Qadian ਤੁਹਾਡੇ ਫਾਇਦੇ ਕੀ ਹੈ, ਚਾਹੇ ਤੁਸੀਂ ਇੱਕ ਸੂਟ ਲੈਣਾ, ਚਾਹੇ ਤੁਸੀਂ ਸੈੱਟ ਵਾਈਜ਼ ਲੈਣਾ, ਚਾਹੇ ਤੁਸੀਂ ਦੁਕਾਨ ਵਾਸਤੇ ਕੱਪੜਾ ਲੈਣਾ, ਚਾਹੇ ਤੁਸੀਂ ਘਰ ਵਾਸਤੇ ਲੈਣਾ, ਤੇ ਆ ਜਾਓ ਬੁੱਟਰ ਰੋਡ Qadian ਤੇ। ਬਹੁਤ ਜ਼ਿਆਦਾ ਵੈਰਾਈਟੀ ਆ ਗਈ ਹੈ, ਨਾ ਤੁਹਾਨੂੰ ਟਾਂਡੇ ਜਾਣ ਦੀ ਲੋੜ ਹੈ, ਨਾ ਤੁਹਾਨੂੰ ਦਸੂਹੇ ਜਾਣ ਦੀ ਲੋੜ ਹੈ, ਨਾ ਤੁਹਾਨੂੰ ਮੁਕੇਰੀਆਂ ਜਾਣ ਦੀ ਲੋੜ ਹੈ ਤੇ ਨਾ ਹੀ ਗੁਰਦਾਸਪੁਰ ਜਾਣ ਦੀ ਲੋੜ ਹੈ, ਕਿਉਂਕਿ Uncle Om ਬੁੱਟਰ ਰੋਡ Qadian 'ਚ ਵੈਰਾਈਟੀ ਲੈ ਕੇ ਆ ਗਿਆ ਬਹੁਤ ਵੱਡੀ, ਡਿਜ਼ਾਈਨਿੰਗ ਇੱਕ ਤੋਂ ਇੱਕ, ਟੌਪ ਤੋਂ ਟੌਪ ਡਿਜ਼ਾਈਨਿੰਗ ਤੁਹਾਡੇ ਰਸਤੇ ਲੈ ਕੇ ਆ ਗਏ ਆ, ਤਗੜੇ ਬ੍ਰਾਂਡ ਲੈ ਕੇ ਆ ਗਏ ਆ, ਫੋਟੋਆਂ ਬੁਟੀਕਾਂ ਵਾਲੇ ਪੀਸ ਲੈ ਕੇ ਆ ਗਏ ਆ। ਤੇ ਆ ਜਾਓ ਹੁਣ Uncle Om ਬੁੱਟਰ ਰੋਡ Qadian. ਕਾਟਨ ਚਾਹੇ ਜਾਮ ਦੇ ਵਿੱਚ ਲੈਣਾ ਵਾ, ਚਾਹੇ ਏਅਰ ਕੂਲ 'ਚ ਲੈਣਾ, ਆਈਟਮਾਂ ਨਵੀਆਂ ਤੋਂ ਨਵੀਆਂ ਲੈ ਕੇ ਆ ਗਏ ਆ।
ਦੇਖੋ ਜੀ, ਰੈਡੀਮੇਡ ਦੇ ਵਿੱਚ ਆਏ ਸ਼ਰਾਰੇ ਗਰਾਰੇ, ਲਹਿੰਗੇ, ਗੌਨ ਡਰੈਸਾਂ ਨੇ। ਦੇਖੋ ਫਰੰਟ ਕਿੰਨਾ ਹੈਵੀ ਆ। ਤੁਸੀਂ ਸ਼ਰਟ ਚੈੱਕ ਕਰ ਲਈ, ਆਹ ਦੁਪੱਟਾ ਤੁਸੀਂ ਚੈੱਕ ਕਰ ਲਓ, ਇਸ ਦੇ ਨਾਲ ਤੁਸੀਂ ਦੇਖੋ ਸ਼ਰਾਰਾ ਦੇਖ ਲਓ, ਪਲਾਜੋ ਦੇਖ ਲਓ, ਇਹ ਵੀ ਬੜਾ ਪਿਆਰਾ ਪੀਸ। ਬਾਜ਼ਾਰ ਦੇ ਵਿੱਚ ਪੈਂਹਠ ਸੌ ਰੁਪਈਆ, ਅਸੀਂ ਤੁਹਾਨੂੰ ਪੱਚੀ ਛੱਬੀ ਸੌ ਰੁਪਏ 'ਚ ਇਦਾਂ ਦੀ ਚੀਜ਼ ਦੇ ਦੇਣੀ ਆ। ਤੁਸੀਂ ਕਲਰ ਵਾਈਟ ਲੈਣਾ ਆ ਤੇ ਵਾਈਟ ਦੇ ਵਿੱਚ ਵੀ ਦਵਾਂਗੇ। ਆਹ ਫਰੰਟ ਦੇਖੋ ਕਿੰਨਾ ਹੈਵੀ ਆ, ਦੁਪੱਟਾ ਫੋਰ ਸਾਈਡ ਬਾਰਡਰ। ਆਹ ਤੁਸੀਂ ਬੈਗ ਚੈੱਕ ਕਰ ਲਓ, ਰੇਟ ਵੀ ਸੁਣ ਲਓ, ਸਿਰਫ ਪੰਤਾਲੀ ਸੌ ਪੰਜਾਹ ਰੁਪਏ 'ਚ, ਪੰਤਾਲੀ ਸੌ ਪੰਜਾਹ ਰੁਪਏ 'ਚ ਤੁਹਾਨੂੰ ਇੱਦਾਂ ਦੀ ਚੀਜ਼ਾਂ ਦੇ ਦੇਣੀਆਂ। ਦੇਖੋ ਪਹੁੰਚ ਰਹੇ ਕਿੰਨਾ ਪਿਆਰਾ ਵਰਕ ਹੈਗਾ ਆ। ਹੁਣ ਤੁਸੀਂ ਦੇਖ ਲਓ, ਚਾਹੇ ਕੋਈ ਕੁਛ ਕਹੀ ਜਾਵੇ, ਰੇਟ ਜਿੰਨਾ ਮਰਜ਼ੀ ਮੰਗੀ ਜਾਵੇ, ਅਸੀਂ ਤੁਹਾਨੂੰ ਪਚਵੰਜਾ ਸੌ ਰੁਪਏ ਦੇ ਵਿੱਚ ਦੇ ਦੇਣਾ। ਬੜਾ ਪਿਆਰਾ ਪੀਸ ਆ, ਮਤਲਬ ਰੈਡੀਮੇਡ ਦੇ ਉੱਤੇ ਵੀ ਬਹੁਤ ਸੋਹਣੀਆਂ ਆਫਰਾਂ ਲੱਗੀਆਂ। ਆ ਜਾਓ ਤਿੰਨ ਜੁਲਾਈ ਤੋਂ ਪਹਿਲਾਂ ਪਹਿਲਾਂ Uncle Om ਬੁੱਟਰ ਰੋਡ Qadian ਤੇ।
ਦੇਖੋ ਜੀ, ਪਾਰਟੀ ਵੇਅਰ ਵਿਆਹ ਸ਼ਾਦੀ ਵਾਸਤੇ ਤੁਸੀਂ ਡਰੈਸ ਰੈਂਟ ਤੇ ਲੈਣ ਚਲੇ ਜਾਓ, ਪੰਜ ਪੰਜ ਛੇ ਛੇ ਹਜ਼ਾਰ ਰੁਪਏ ਕੱਲਾ ਰੈਂਟ ਮੰਗ ਲੈਂਦੇ ਆ, ਪਰ ਪੰਜ ਛੇ ਹਜ਼ਾਰ ਦੇ ਵਿੱਚ ਤੁਹਾਨੂੰ ਦੇ ਦੇਣੀ, ਤੁਸੀਂ ਭਾਵੇਂ ਖੁਦ ਦੀ ਡਰੈਸ ਲੈ ਜਾਓ, ਕਿਉਂਕਿ Uncle Om ਬੁੱਟਰ ਰੋਡ Qadian ਦੇ ਵਿੱਚ ਵੱਡੀ ਆਫਰ ਲੱਗ ਚੁੱਕੀ ਆ। ਆ ਜਾਓ Uncle Om ਬੁੱਟਰ ਰੋਡ Qadian, ਚਾਹੇ ਪਾਰਟੀ ਵੇਅਰ ਵਾਸਤੇ ਸੂਟ ਲੈਣਾ, ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਜਿਹੜੀ ਬਾਜ਼ਾਰਾਂ ਦੇ ਵਿੱਚ ਦੋ ਦੋ ਢਾਈ ਢਾਈ ਲੱਖ ਦੀ ਦਾਜਵਰੀ ਮਿਲਦੀ ਹੈ, ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਇੱਕ ਲੱਖ ਰੁਪਏ ਦੀ। ਹੁਣ ਛੇਤੀ ਤੋਂ ਛੇਤੀ Uncle Om ਬੁੱਟਰ ਰੋਡ Qadian ਤੇ ਆ ਜਾਓ।
ਦੇਖੋ ਜੀ, ਸਾਡੇ ਕੋਲ ਦੋ ਸੌ, ਤਿੰਨ ਸੌ, ਪੰਜ ਸੌ, ਹਜ਼ਾਰ ਵਾਲੇ ਸੂਟ ਤਾਂ ਹੈਗੇ, ਪਰ ਜੇ ਤੁਸੀਂ ਹੈਵੀ ਸੂਟ ਦੇਖਣੇ ਹੋ, ਤੁਸੀਂ ਚਾਹੁੰਦੇ ਹੋ ਭਾਈ ਅਸੀਂ ਤਾਂ ਦਸ ਹਜ਼ਾਰ ਤੋਂ ਘੱਟ ਸੂਟ ਨਹੀਂ ਪਾਉਂਦੇ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀਆਂ, ਲਗਜ਼ਰੀ ਤੋਂ ਲਗਜ਼ਰੀ ਸੂਟ ਵੀ ਤੁਹਾਨੂੰ ਅਸੀਂ ਦੇ ਦਿੰਦੇ ਆ। ਪਰ ਇੱਥੇ ਫਾਇਦਾ ਪਤਾ ਕੀ ਹੋਣਾ? ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਤੁਸੀਂ ਲੈਂਦੇ ਹੋ, ਪੰਦਰਾਂ ਪੰਦਰਾਂ ਹਜ਼ਾਰ ਦੇ, ਅਸੀਂ ਤੁਹਾਨੂੰ ਦੇ ਦਿੰਦੇ ਆ ਪੰਜ ਪੰਜ ਹਜ਼ਾਰ ਦੇ ਵਿੱਚ। ਜਿਹੜੇ ਰੈੱਡ ਸੂਟ ਤੁਸੀਂ ਲੈਂਦੇ ਹੋ, ਕੋਈ ਦਸ ਹਜ਼ਾਰ ਦਾ, ਕੋਈ ਗਿਆਰਾਂ ਹਜ਼ਾਰ ਦਾ, ਕੋਈ ਬਾਰਾਂ ਹਜ਼ਾਰ ਦਾ, ਅਸੀਂ ਤੁਹਾਨੂੰ ਦੇ ਦੇਣਾ ਪੈਂਹਠ ਸੌ ਰੁਪਏ ਦੇ ਵਿੱਚ। ਰੇਟ ਬਹੁਤ ਘੱਟ ਆ। ਬਾਜੂ ਦੇ ਵਰਕ, ਫਰੰਟ ਘੇਰਾ, ਕੱਪੜਾ ਵੀ ਬੜਾ ਸੋਹਣਾ। ਇੱਥੇ ਕੋਈ ਕਾਪੀ ਨਹੀਂ, ਕੋਈ ਲੋਟ ਨਹੀਂ, ਫਰੈਸ਼ ਦੇ ਵਿੱਚ। ਵਿਆਹ ਮੁੰਡੇ ਦਾ ਹੋਵੇ ਭਾਵੇਂ ਕੁੜੀ ਦਾ ਹੋਵੇ, ਉਹਨਾਂ ਦੀ ਮੰਮੀ ਜੀ ਲਈ ਆਹ ਸੂਟ ਦੇਖੋ ਕਿੰਨਾ ਪਿਆਰਾ ਸ਼ਗਨ ਵਾਲਾ ਸੂਟ ਲਿਆਂਦਾ। ਰੇਟ ਇਹਦਾ ਬਹੁਤ ਜ਼ਿਆਦਾ ਘੱਟ ਆ, ਸਿਰਫ ਪੰਤਾਲੀ ਸੌ ਪੰਜਾਹ ਰੁਪਏ ਦਾ ਸੂਟ ਆ ਜੀ ਇਹ। ਪੰਤਾਲੀ ਸੌ ਪੰਜਾਹ ਰੁਪਏ ਦਾ ਸੂਟ ਆ, ਜਿਹੜਾ ਕੋਈ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਮੰਗਦਾ। ਦੇਖੋ, ਵਿਆਹ ਚਾਹੇ ਹੋਵੇ ਅਗਸਤ 'ਚ, ਚਾਹੇ ਸਤੰਬਰ, ਚਾਹੇ ਅਕਤੂਬਰ 'ਚ, ਦਾਜਬਰੀ ਦਾ ਕੱਪੜਾ ਤੁਸੀਂ ਲੈਣਾ, ਛੇਤੀ ਛੇਤੀ ਆ ਜਾਓ। ਬਾਜ਼ਾਰਾਂ ਦੇ ਵਿੱਚ ਜਿਹੜਾ ਹਜੇ ਸਟਾਕ ਆਉਣਾ ਆ, ਅਸੀਂ ਪਹਿਲਾਂ ਹੀ ਲਿਆਏ ਆ, ਕੱਪੜਾ ਵੀ ਨਵਾਂ ਲੈ ਕੇ ਆਏ ਆ, ਬ੍ਰਾਂਡਡ ਚੀਜ਼ਾਂ ਲੈ ਕੇ ਆਏ ਆ, ਰੇਟ ਵੀ ਅਸੀਂ ਬਹੁਤ ਘੱਟ ਲੈ ਕੇ ਆਏ ਆ। ਤੁਹਾਡੇ ਫਾਇਦੇ ਕਰਨੇ ਆ, ਲੱਖਾਂ ਰੁਪਈਆਂ ਦਾ ਤੁਹਾਡਾ ਫਾਇਦਾ ਹੋ ਜਾਣਾ ਜੇ ਤੁਸੀਂ Uncle Om ਬੁੱਟਰ ਰੋਡ Qadian ਦੇ ਆ ਗਏ, ਜਿੱਥੇ ਵੱਡੇ ਫਾਇਦੇ ਆ। ਤਿੰਨ ਜੁਲਾਈ ਤੋਂ ਪਹਿਲਾਂ ਪਹਿਲਾਂ ਆ ਜਾਓ। ਦੇਖੋ, ਰੰਗ ਬੜਾ ਪਿਆਰਾ, ਡਿਜ਼ਾਈਨ ਬੜਾ ਪਿਆਰਾ, ਦੁਪੱਟਾ ਉਦੋਂ ਵੀ ਪਿਆਰਾ ਤੇ ਰੇਟ ਮਿੱਟੀ ਦੇ ਭਾਅ, ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਪੈਂਹਠ ਪੈਂਹਠ ਸੌ ਜਿੱਦਾਂ ਦੀ ਚੀਜ਼ਾਂ ਤੁਹਾਨੂੰ ਦੇ ਦੇਣੀਆਂ ਆ।
ਦੇਖੋ ਜੀ, ਚਾਚੀਆਂ, ਤਾਈਆਂ, ਭੂਆ, ਮਾਮਿਆਂ ਨੂੰ ਇਸ ਵਾਰ ਖੁਸ਼ ਕਰ ਦੇਣਾ ਦਾਜਵਰੀਆਂ ਤੇ। ਜਿੰਮੀ ਚੂ ਦਾ ਬੇਸ ਆ ਗਿਆ, ਜਿੰਮੀ ਚੂ ਦਾ ਦੁਪੱਟਾ ਆ ਗਿਆ, ਹੈਂਡ ਵਰਕ ਕੀਤਾ ਕਰਾਇਆ ਆ ਗਿਆ। ਆਜੋ ਹੁਣ Uncle Om ਬੁੱਟਰ ਰੋਡ Qadian ਤੇ। ਚਾਹੇ ਤੁਸੀਂ ਡਾਰਕ ਕਲਰ ਦੇ ਵਿੱਚ ਲੈਣਾ, ਭੈਣਾਂ ਵਾਸਤੇ ਸੂਟ ਲੈਣੇ ਆ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ ਵਾਲਿਆਂ ਨੂੰ, ਜਿਨ੍ਹਾਂ ਨੂੰ ਇਦਾਂ ਦਾ ਲਾਈਟ ਵੇਟ ਕੰਮ ਪਸੰਦ ਆ, ਤੇ ਉਹ ਵੀ ਆਜੋ ਹੁਣ ਬੁੱਟਰ ਰੋਡ Qadian ਤੇ। ਬੇਸ ਨਵੇਂ ਨਵੇਂ, ਚਾਹੇ ਸ਼ਿਮਰ ਨੂੰ ਲੈਣਾ ਵਾ, ਚਾਹੇ ਦਬਕੇ ਦਾ ਕੰਮ ਲੈਣਾ, ਦੁਪੱਟੇ ਬਹੁਤ ਪਿਆਰੇ ਸ਼ਿਮਰ ਦੇ ਦੁਪੱਟੇ ਆ। ਆਹ ਦੇਖੋ ਜੀ, ਨਾਨੀ ਵਾਸਤੇ ਕਿੰਨਾ ਸੋਹਣਾ ਸੂਟ ਆ ਜੀ ਪਿਸਤਾ ਕਲਰ ਦੇ ਵਿੱਚ।
ਦੇਖੋ, ਰੰਗ ਲਾਈਟ ਸਾਡੇ ਕੋਲ ਬਹੁਤ ਪਿਆਰੇ ਪਿਆਰੇ ਆ ਗਏ ਆ, ਡਾਰਕ ਬੜੇ ਪਿਆਰੇ ਆ ਗਏ ਆ। ਜੇ ਕੁੜੀ ਦੀ ਟੌਰ ਕੱਢਣੀ ਆ, ਕੁੜੀ ਦੀ ਮੰਮੀ ਦੀ ਟੌਰ ਕੱਢਣੀ ਆ, ਕੁੜੀ ਦੀ ਭੈਣ ਭਰਜਾਈ ਦੀ ਟੌਰ ਕੱਢਣੀ, ਤਾਂ ਕੁੜੀ ਦੀ ਦਾਦੀ ਨਾਨੀ ਦੀ ਟੌਰ ਵੀ ਕੱਢਾਂਗੇ, ਕਿਉਂਕਿ ਸਾਡੇ ਕੋਲ ਹਰ ਇੱਕ ਉਮਰ ਦੇ ਲਈ ਬਹੁਤ ਪਿਆਰੀ ਪਿਆਰੀ ਡਿਜ਼ਾਈਨਿੰਗ ਆ ਚੁੱਕੀ ਆ। ਛੇਤੀ ਆ ਜਾਓ, ਤਿੰਨ ਜੁਲਾਈ ਤੋਂ ਪਹਿਲਾਂ ਜਿਹੜਾ ਆ ਜਾਊਗਾ, ਮੈਂ ਗਰੰਟੀ ਨਾਲ ਕਹਿਣਾ ਤੁਹਾਡਾ ਦਾਜਬਰੀ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਬਚ ਜਾਣਾ। ਪੰਜਾਹ ਹਜ਼ਾਰ ਰੁਪਇਆ ਬਚਾ ਕੇ ਭੇਜਾਂਗੇ। ਜਿਹੜਾ ਤੁਸੀਂ ਸੀਜ਼ਨ ਦੇ ਵਿੱਚ ਕੱਪੜਾ ਲੈਣਾ, ਹੁਣੇ ਹੀ ਆ ਜਾਓ, ਨਵੀਆਂ ਚੀਜ਼ਾਂ ਬਣ ਕੇ ਆ ਗਈਆਂ। Uncle Om ਬੁੱਟਰ ਰੋਡ Qadian, ਵੱਡੇ ਫਾਇਦੇ ਹੋਣੇ। ਦੇਖੋ, ਸੂਟ ਤੁਹਾਨੂੰ ਦਵਾਂਗੇ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਨਾ ਦੇਣੇ ਆ, ਨਾਲ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ ਦੇ ਪੱਗਾਂ। ਪੱਗਾਂ ਦੇ ਵਿੱਚ ਵੀ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਬਹੁਤ ਵੱਡੇ ਬ੍ਰਾਂਡ ਦੀਆਂ ਪੱਗਾਂ ਆ, ਗਰੰਟੀਆਂ ਠੋਕ ਵਜਾ ਕੇ ਦਿੰਦੇ ਆ। ਛੇਤੀ ਪਹੁੰਚੋ Uncle Om store, Buttar road Qadian. Number screen ਤੇ ਆ, ਕੋਈ ਵੀ ਗੱਲ ਕਰਨੀ ਤਾਂ ਤੁਸੀਂ ਫੋਨ ਕਰ ਸਕਦੇ ਆ।